ਸਿੱਖ ਪ੍ਰਚਾਰਕ Ranjit Singh Dhadrianwale, ਜਿਨ੍ਹਾਂ ਨੂੰ ਬੀਤੇ ਦਿਨੀ ਕਿਸੇ ਨੇ ਕਰੋੜਾਂ ਦੀ ਕੀਮਤ ਦੇ ਵਿੱਚ defender car ਗਿਫਟ ਕੀਤੀ ਸੀ, ਪਰ ਇਸ ਕਾਰ ਨੂੰ ਲੈ ਕੇ ਲੋਕਾਂ ਦੇ ਵੱਲੋਂ, ਬਹੁਤ ਸਾਰੇ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ, ਵੱਖ-ਵੱਖ ਤਰ੍ਹਾਂ ਦੇ ਕਟਾਕਸ਼ ਕੱਸੇ ਗਏ। ਸੋ ਇਸ ਚੀਜ਼ ਨੂੰ ਲੈ ਕੇ Ranjit Singh Dhadrianwale ਉਹਨਾਂ ਨੇ ਹੁਣ ਆਪਣੀ ਚੁੱਪੀ ਤੋੜ ਦਿੱਤੀ ਹੈ। ਹੁਣ ਉਹ ਖੁੱਲ ਕੇ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਕੋਈ ਮਹਿੰਗੀ ਚੀਜ਼ ਗਿਫਟ ਕੀਤੀ ਜਾਂਦੀ ਹੈ ਜਾਂ ਫਿਰ ਕਹਿ ਸਕਦੇ ਕਿ ਅਸੀਂ ਆਪਣੇ ਵੱਲੋਂ ਲੈਂਦੇ ਹਾਂ, ਤੇ ਸਾਡੀਆਂ ਇਹਨਾਂ ਚੀਜ਼ਾਂ ਤੇ ਬੜੀਆਂ ਚਰਚਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਬਹੁਤ ਸਾਰੇ ਲੋਕਾਂ ਵੱਲੋਂ ਟਿੱਪਣੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਕੀ ਕਿਸੇ ਨੂੰ ਪਤਾ ਹੈ ਕਿ ਜਿਸ ਦਿਨ ਮੇਰੀ defender car ਸ਼ੋਰੂਮ ਚੋਂ ਬਾਹਰ ਨਿਕਲੀ ਸੀ, ਉਸੇ ਦਿਨ ਚਾਰ ਹੋਰ defender ਕਾਰਾਂ ਸ਼ੋਰੂਮ ਚੋਂ ਬਾਹਰ ਨਿਕਲੀਆਂ ਸੀ, ਪਰ ਕਿਸੇ ਨੂੰ ਨਹੀਂ ਪਤਾ ਕਿ ਉਹ ਕਾਰਾਂ ਕਿਸ ਨੇ ਲਈਆਂ ਸੀ। ਉਹ ਚਾਰ ਕਾਰਾਂ ਪੰਜਾਬੀ ਸਿੰਗਰਾਂ ਵੱਲੋਂ ਲਈਆਂ ਗਈਆਂ ਸੀ, ਪਰ ਉਹਨਾਂ ਦੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਟਿੱਪਣੀ ਨਹੀਂ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚਰਚਾ ਨਹੀਂ ਕੀਤੀ ਗਈ। ਸੋ ਜਿਨ੍ਹਾਂ ਪੰਜਾਬੀ ਸਿੰਗਰਾਂ ਦੇ ਵੱਲੋਂ defender ਕਾਰਾਂ ਸ਼ੋਰੂਮ ਦੇ ਵਿੱਚੋਂ ਉਸ ਹਫਤੇ ਦੇ ਵਿੱਚ ਕਢਵਾਈਆਂ ਗਈਆਂ ਸੀਗੀਆਂ, ਉਹਨਾਂ ਸਿੰਗਰਾਂ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਜਾ ਕੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਦਿੱਤੀਆਂ ਗਈਆਂ। ਉਹਨਾਂ ਦੇ ਕਮੈਂਟ ਸੈਕਸ਼ਨ ਭਰੇ ਹੋਏ ਨੇ ਵਧਾਈਆਂ ਦੇ ਨਾਲ। ਪਰ ਮੇਰੀ defender car ਨੂੰ ਲੈ ਕੇ ਇੰਨੀਆਂ ਸਾਰੀਆਂ ਟਿੱਪਣੀਆਂ ਹੋਈਆਂ, ਜਦੋਂ ਕਿ ਜਦੋਂ ਆਪਣੇ ਵਿਆਹ ਹੁੰਦੇ ਨੇ ਤੇ ਆਪਾਂ ਵਿਆਹਾਂ ਦੇ ਵਿੱਚ ਪੰਜਾਬੀ ਸਿੰਗਰਾਂ ਨੂੰ ਲੱਖਾਂ ਰੁਪਈਆ ਦੇ ਕੇ ਆਪਣੇ ਵਿਆਹਾਂ ਤੇ ਸੱਦਦੇ ਆ। ਉਸ ਤੋਂ ਬਾਅਦ ਇਹ ਸਿੰਗਰ ਸ਼ਰਾਬ ਤੇ ਗਾਣੇ ਗਾਉਂਦੇ ਨੇ ਤੇ ਆਪਾਂ ਸ਼ਰਾਬ ਪੀ ਕੇ ਨੱਚਦੇ ਆ ਤੇ ਸਾਡੇ ਬੱਚੇ ਵੀ ਉਹਨਾਂ ਗਾਣਿਆਂ ਤੇ ਨੱਚਦੇ ਨੇ। ਤੇ ਦੂਜੇ ਪਾਸੇ ਜਿਹੜੇ ਸਾਡੇ ਵਰਗੇ ਸਿੱਖ ਪ੍ਰਚਾਰਕ ਨੇ, ਅਸੀਂ ਤੁਹਾਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਤੁਹਾਡੇ ਬੱਚਿਆਂ ਨੂੰ ਕੇਸਧਾਰੀ ਬਣਾਉਂਦੇ ਹਾਂ, ਅੰਮ੍ਰਿਤ ਛਕਾਉਂਦੇ ਹਾਂ ਤੇ ਤੁਹਾਨੂੰ ਸਿੱਧੇ ਰਾਹ ਪਾਉਂਦੇ ਹਾਂ। ਤੇ ਸਾਡੇ ਵਰਗੇ ਜਿਹੜੇ ਸਿੱਖ ਪ੍ਰਚਾਰਕ ਨੇ, ਕੀ ਅਸੀਂ ਇਹ ਚੀਜ਼ਾਂ ਡਿਜ਼ਰਵ ਨਹੀਂ ਕਰਦੇ? ਕੀ ਅਸੀਂ ਮਹਿੰਗੀਆਂ ਚੀਜ਼ਾਂ ਨਹੀਂ ਲੈ ਸਕਦੇ? ਜੇ ਅਸੀਂ ਆਪ ਵੀ ਲੈਂਦੇ ਹਾਂ ਤਾਂ ਵੀ ਤੁਸੀਂ ਚਰਚਾ ਕਰਦੇ ਹੋ, ਜੇ ਸਾਨੂੰ ਕੋਈ ਦਿੰਦਾ ਹੈ ਤਾਂ ਵੀ ਉਹਨਾਂ ਤੇ ਟਿੱਪਣੀਆਂ ਹੁੰਦੀਆਂ ਨੇ। ਸੋ ਇਸ ਚੀਜ਼ ਨੂੰ ਲੈ ਕੇ ਜਿਹੜੀ ਲੋਕਾਂ ਦੀ ਉਹ ਮਾਨਸਿਕਤਾ ਬਣ ਗਈ ਹੈ ਕਿ ਜਿਹੜੇ ਸਿੱਖ ਪ੍ਰਚਾਰਕ ਨੇ ਉਹ ਮਹਿੰਗੀਆਂ ਤੇ ਵੱਡੀਆਂ ਗੱਡੀਆਂ ਜਾਂ ਫਿਰ ਕੋਈ ਵੱਡੀ ਚੀਜ਼ ਨਹੀਂ ਲੈ ਸਕਦੇ ਹੈਗੇ। ਸੋ ਇਸ ਦੇ ਨਾਲ ਹੀ Ranjit Singh Dhadrianwale ਉਹਨਾਂ ਦਾ ਇਹ ਕਹਿਣਾ ਹੈ, defender car ਤਾਂ ਕੁਝ ਵੀ ਨਹੀਂ, T series company ਹੈ ਜਿਹਦਾ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਹੈ, Ranjit Singh Dhadrianwale ਉਹਨਾਂ ਦੀਆਂ ਕੈਸਟਾਂ ਸਭ ਤੋਂ ਜ਼ਿਆਦਾ ਵਿਕੀਆਂ ਸੀਗੀਆਂ, ਇਸ ਕਰਕੇ ਇਹ ਕੰਪਨੀ ਨੇ ਖੁਸ਼ ਹੋ ਕੇ ਇਹਨਾਂ ਨੂੰ landcruiser car ਗਿਫਟ ਕੀਤੀ ਸੀ। ਇਸ ਕਾਰ ਦੀ ਕੀਮਤ ਤਕਰੀਬਨ ਸੱਠ ਲੱਖ ਦੇ ਨੇੜੇ ਸੀ, ਸੱਠ ਲੱਖ ਸੀ, ਤੇ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਕਾਰ ਦੀ ਕੀਮਤ ਡੇਢ ਕਰੋੜ ਦੇ ਤਕਰੀਬਨ ਹੋਵੇਗੀ। ਸੋ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ ਕਿ ਇੱਕ ਪਾਸੇ ਤੇ ਉਹ ਸਿੰਗਰ ਜਿਨ੍ਹਾਂ ਨੂੰ ਅਸੀਂ ਲੱਖਾਂ ਰੁਪਈਆ ਖਰਚ ਕਰਕੇ ਉਹਨਾਂ ਨੂੰ ਦੇ ਕੇ ਆਪਣੇ ਵਿਆਹਾਂ ਤੇ ਸੱਦ ਕੇ ਸ਼ਰਾਬ ਤੇ ਗਾਣੇ ਗਾਉਂਦੇ ਨੇ, ਅਸੀਂ ਨੱਚਦੇ ਹਾਂ ਸ਼ਰਾਬ ਪੀ ਕੇ ਤੇ ਸਾਡੇ ਬੱਚੇ ਵੀ ਨੱਚਦੇ ਨੇ, ਤੇ ਕਿੰਨਾ ਬੁਰਾ ਜਿਹੜਾ ਕਹਿ ਸਕਦੇ ਹਾਂ ਕਿ ਪ੍ਰਭਾਵ ਹੈ ਕਿ ਉਹ ਸੁਸਾਇਟੀ ਤੇ ਤੇ ਸਾਡੇ ਪਰਿਵਾਰ ਬੱਚਿਆਂ ਤੇ ਪੈਂਦਾ ਹੈ। ਤੇ ਦੂਜੇ ਪਾਸੇ ਜਿਹੜੇ ਸਿੱਖ ਪ੍ਰਚਾਰਕ ਨੇ, ਜਿਹੜੇ ਸਾਨੂੰ ਸਿੱਖੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਜੋ ਕੋਈ ਇਦਾਂ ਦੀ ਚੀਜ਼ ਲਈ ਜਾਂਦੀ ਹੈ ਜਾਂ ਫਿਰ ਕਹਿ ਸਕਦੇ ਹਾਂ ਕਿ ਕੋਈ ਉਹਨਾਂ ਨੂੰ ਦਿੰਦਾ, ਤੇ ਲੋਕਾਂ ਦੇ ਵੱਲੋਂ ਇਹੋ ਜਿਹੀਆਂ ਟਿੱਪਣੀਆਂ ਤੇ ਇਹੋ ਜਿਹੀਆਂ ਚਰਚਾ ਕੀਤੀਆਂ ਜਾਂਦੀਆਂ ਨੇ। ਸੋ ਤੁਸੀਂ ਥੋੜੀ ਜਿਹੀ ਅਕਲ ਨੂੰ ਹੱਥ ਮਾਰੋ, ਲੋਕਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰੋ ਕਿ ਕੌਣ ਸਾਡੇ ਵਾਸਤੇ ਠੀਕ ਹੈ ਤੇ ਕੌਣ ਸਾਡੇ ਵਾਸਤੇ ਗਲਤ ਹੈ।